ਜ਼ਿਆਦਾਤਰ ਕੰਮ ਹੈਗਾ ਪ੍ਰਵਾਸੀਆਂ ਦੇ ਸਿਰ ਤੇ। ਮੰਡੀ 'ਚ ਚਲ ਜਾਓ, ਉੱਥੇ ਪ੍ਰਵਾਸੀ, ਖੇਤਾਂ 'ਚ ਵੜ ਜਾਓ, ਉੱਥੇ ਪ੍ਰਵਾਸੀ। ਜੇਕਰ ਪ੍ਰਵਾਸੀ ਪੰਜਾਬ ਤੋਂ ਜਾਂਦੇ ਨੇ ਤਾਂ ਆਪਣੇ ਕੋਲ ਉਹਨਾਂ ਦਾ ਬਦਲ ਕੀ ਹੈ? ਕਿਵੇਂ ਪੰਜਾਬ ਦਾ ਕੰਮ ਚੱਲੇਗਾ?
ਇਹ ਵਧੀਆ ਮਤਾ ਪਾਸ ਵਧੀਆ ਹੋਇਆ।
ਹੂੰ
ਜਿਹੜੇ ਹੁਣ ਪਿੰਡਾਂ 'ਚ ਭਈਏ ਰਹਿ ਰਹੇ, ਕੋਈ ਵੈਰੀਫਿਕੇਸ਼ਨ ਕੁਝ ਨਹੀਂ ਹੈ, ਸਾਨੂੰ ਪਤਾ ਨਹੀਂ ਕਿੱਥੇ ਤੇ ਆ ਰਿਹਾ ਹੈ।
ਹੂੰ
ਮੈਡਮਾਂ ਕਹਿ ਰਹੀਆਂ ਖੁਦ ਵੀ ਨਿਆਣੇ ਤੁਸੀਂ ਸਕੂਲ 'ਚ ਪਾਓ ਬਈਆਂ ਨੂੰ, ਬਈਆਂ ਦੇ ਨੂੰ, ਕਿ ਪੰਜਾਬੀ ਨਿਆਣੇ ਭੇਜ ਨਹੀਂ ਰਹੇ ਸਕੂਲ ਆਂਗਣਵਾੜੀ, ਉਹਨਾਂ ਦੇ ਸਕੂਲ ਜਾਂ ਜਾਣ ਦਾ ਖਤਰਾ ਹੈ।
ਵੈਸੇ ਤਾਂ ਠੀਕ ਹੈ, ਪੈਸੇ ਪੂਸੇ ਵੀ ਲੈ ਕੇ ਭੱਜ ਜਾਂਦੇ, ਲੋਕਾਂ ਦੇ ਘਰਾਂ ਦੇ ਚੱਕ ਕੇ ਭੱਜ ਜਾਂਦੇ, ਇਹ ਚੋਰੀਆਂ ਕਰਦੇ ਆ। ਊਂ ਤਾਂ ਠੀਕ ਹੈ ਵੈਸੇ, ਪੱਕਾ ਵਸਨੀਕ ਨਹੀਂ ਨਾ ਕਰਨਾ ਚਾਹੀਦਾ ਇਹਨਾਂ ਨੂੰ।
ਹੂੰ ਹੂੰ ਜੇਕਰ
ਗਾਹਾਂ ਨੂੰ ਤਾਂ ਫਿਰ ਉਰੀ ਭਈਏ ਹੀ ਵੱਜ ਜੂਗੇ, ਲੋਕਾਂ ਦੀਆਂ ਕੋਠੀਆਂ ਦੱਬ ਲਈਆਂ ਇਹਨਾਂ ਨੇ।
ਹੁਣ ਪ੍ਰਵਾਸੀ ਹੈ ਜੀ, ਆਂਦੇ ਆ, ਠੀਕ ਹੈ ਜੀ, ਜੀਰੀ ਲਾਉਂਦੇ ਆ, ਆਪਣਾ ਚਲੇ ਜਾਂਦੇ ਆ। ਹੁਣ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿਸ ਤਰ੍ਹਾਂ ਦਾ ਮਾਹੌਲ ਹੈ, ਕੌਣ ਕਿਹਨੂੰ ਆਪਣੇ ਘਰ ਵੜਨ ਦਿੰਦਾ ਤੁਹਾਨੂੰ ਵੀ ਪਤਾ।
ਹੂੰ ਹੂੰ
ਅੱਜ ਦਾ ਇਹ ਹੈ, ਪੰਜਾਬ ਦੇ ਨਿਆਣੇ ਜਿੰਨੇ ਪੜ੍ਹ ਰਹੇ ਆ ਸਾਰੇ ਆਈਲੈਟਸ ਕਰਕੇ ਬਾਹਰ ਜਾ ਰਹੇ ਆ, ਇੱਕ ਵੀ ਬੱਚੇ ਨੂੰ ਉਰੇ ਨੌਕਰੀ ਮਿਲ ਰਹੀ?
ਹੂੰ ਹੂੰ
ਤੁਸੀਂ ਦੱਸੋ। ਦਿੱਕਤ ਕਿੱਥੇ ਜਾ ਕੇ ਆ ਜਾਂਦੀ ਹੈ ਵੀ ਉਹਨਾਂ ਨੂੰ ਪੰਜ ਸੌ ਦੇਣਾ ਪੈਂਦਾ, ਇਹ ਦੋ ਸੌ ਮਾ ਕਰ ਦਿੰਦੇ, ਉੱਥੇ ਦਿੱਕਤ ਆਉਂਦੀ ਹੈ। ਉਹ ਪਿੰਡ ਵਾਲਿਆਂ ਨੂੰ ਤਕਲੀਫ ਹੋਣੀ ਹੈ, ਠੀਕ ਹੈ ਨਾ।
ਹੂੰ
ਪ੍ਰਵਾਸੀਆਂ ਦਾ ਕੋਈ ਗਲਤ ਕੰਮ ਕਰਿਆ ਹੋਣਾ ਤਾਂ ਹੀ ਉਹਨਾਂ ਨੇ ਇੱਥੇ ਤੱਕ ਮੈਟਰ ਗਿਆ, ਨਹੀਂ ਇੰਨੇ ਸਾਲ ਤੇ ਰਹੇ ਰਹੇ ਇਹਨਾਂ ਨੂੰ ਕੋਈ ਕੁਝ ਕਹਿ ਰਿਹਾ।
ਹੂੰ ਹੂੰ ਸੋ ਪੰਜਾਬ ਦਾ ਇੱਕ ਪਿੰਡ ਜੋ ਕਿ ਪ੍ਰਵਾਸੀਆਂ ਨੂੰ ਨਿਕਾਲਾ ਦੇਣ ਕਰਕੇ ਇਸ ਸਮੇਂ ਸੁਰਖੀਆਂ ਦੇ ਵਿੱਚ ਹੈਗਾ ਹੈ ਤੇ ਇੱਕ ਜੋ ਮਤਾ ਲਿਆਂਦਾ ਗਿਆ ਕਿ ਜਿਹੜੇ ਪ੍ਰਵਾਸੀ ਉਸ ਪਿੰਡ ਦੇ ਵਿੱਚ ਰਹਿੰਦੇ ਨੇ ਉਹਨਾਂ ਨੂੰ ਪਿੰਡ ਛੱਡ ਕੇ ਜਾਣਾ ਪਵੇਗਾ ਅਤੇ ਮੁੱਦੋ ਸੰਗਤੀਆਂ ਦੇ ਵਿੱਚ ਲਿਆਂਦੇ ਗਏ ਇਸ ਮਤੇ ਦਾ ਆਸ-ਪਾਸ ਮੋਹਾਲੀ ਦੇ ਪਿੰਡਾਂ ਦੇ ਵਿੱਚ ਕੀ ਅਸਰ ਹੈਗਾ, ਕੀ ਸੋਚਦੇ ਹੈਗੇ ਨੇ, ਇਸ ਸੰਬੰਧੀ ਜਿਹੜਾ ਕਿ ਹਮਦਰਦ ਦੀ ਟੀਮ ਦੇ ਵੱਲੋਂ ਮੋਹਾਲੀ ਦੇ ਵੱਖ-ਵੱਖ ਜਿਹੜੇ ਕਿ ਪਿੰਡ ਹੈਗੇ ਨੇ ਉਹਨਾਂ ਦੇ ਵਿੱਚ ਜਿਹੜਾ ਕਿ ਗਰਾਊਂਡ ਰਿਐਲਿਟੀ ਜਿਹੜੀ ਆ ਉਹ ਚੈੱਕ ਕੀਤੀ ਜਾ ਰਹੀ ਹੈ। ਇਸ ਵੇਲੇ ਜਿਹੜੀ ਹਮਦਰਦ ਦੀ ਟੀਮ ਹੈਗੀ ਆ ਉਹ ਪਿੰਡ ਖੇੜਾ ਪਹੁੰਚੀ ਹੈਗੀ ਹੈ। ਕੁਝ ਜਿਹੜੇ ਬਜ਼ੁਰਗ ਹੈਗੇ ਨੇ ਤੇ ਕੁਝ ਜਿਹੜਾ ਕਿ ਯੂਥ ਹੈਗਾ ਆ ਇਸ ਮੌਕੇ ਸਾਡੇ ਨਾਲ ਮੌਜੂਦ ਹੈਗਾ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਪਤਾ ਹੋਣਾ ਮੁੱਦੋ ਸੰਗਤੀਆਂ ਦੇ ਵਿੱਚ ਜਿਹੜਾ ਕਿ ਮਤਾ ਲਿਆਂਦਾ ਗਿਆ, ਕੀ ਸੋਚਦੇ ਹੋ ਕਿ ਉਹ ਸਹੀ ਹੈ?
ਸਹੀ ਹੈ ਜੀ ਉਹ ਤਾਂ।
ਹੂੰ ਜੇਕਰ ਫਿਰ ਪ੍ਰਵਾਸੀ ਚੱਲ ਜਾਣਗੇ ਫਿਰ ਪੰਜਾਬ ਦਾ ਲੱਗਦਾ ਨਹੀਂ ਕਿ ਕੰਮ ਪ੍ਰਭਾਵਿਤ ਹੋਊਗਾ, ਕਿਉਂਕਿ ਜ਼ਿਆਦਾਤਰ ਜਿਹੜਾ ਕਿ ਖੇਤੀਬਾੜੀ ਦਾ ਕੰਮ ਹੈਗਾ ਉਹ ਉਹਨਾਂ ਪ੍ਰਵਾਸੀਆਂ ਦੇ ਸਿਰ ਤੇ ਹੈ।
ਨਹੀਂ, ਉਹ ਅਸੀਂ ਮਤਾ ਪੜਿਆ, ਉਹਦੇ ਵਿੱਚ ਐ ਲਿਖਿਆ ਹੋਇਆ ਉਹਨਾਂ ਨੇ ਵੀ ਆਧਾਰ ਕਾਰਡ ਨਹੀਂ ਬਣੂਗਾ ਪਿੰਡ ਦਾ।
ਹੂੰ
ਰਹਿੰਦੇ ਉੱਥੇ ਹੀ ਬੰਦੇ ਸਾਰੇ ਹੁਣ ਵੀ, ਕੱਢੇ ਨਹੀਂ ਹੈ ਉਹਨਾਂ ਨੇ ਕੋਈ।
ਹੂੰ ਪਰ ਜਿਹੜੇ ਕੀ ਹੈਗੇ ਨੇ ਉੱਥੋਂ ਦੀ ਉਹਨਾਂ ਨੂੰ ਪਿੰਡ ਛੱਡਣ ਦਾ ਫਰਮਾਨ ਦੇ ਦਿੱਤਾ ਗਿਆ।
ਨਹੀਂ, ਇਹ ਨਹੀਂ ਅਸੀਂ ਸੁਣਿਆ ਹੈ, ਪਿੰਡ ਛੱਡਣੇ ਦਾ ਫਰਮਾਨ ਨਹੀਂ ਅਸੀਂ ਸੁਣਿਆ।
ਹੂੰ
ਅਸੀਂ ਜਿਹੜੀ ਸਾਡੇ ਕੋਲ ਪੋਸਟ ਆਈ ਤੀ, ਅਸੀਂ ਤਾਂ ਆਹੀ ਪੜ੍ਹੀ ਹੈ ਵੀ ਆਧਾਰ ਕਾਰਡ ਨਹੀਂ ਬਣੂਗਾ ਪਿੰਡ ਦਾ, ਪਿੰਡ ਦਾ ਵਸਨੀਕ ਨਹੀਂ ਕਰਨਾ, ਹਾਂ ਜ਼ਮੀਨ ਨਹੀਂ ਖਰੀਦਣ ਦੇਣੀ,
ਅੱਛਾ। ਹੂੰ
ਜ਼ਮੀਨ ਨਹੀਂ ਖਰੀਦ ਸਕਦੇ,
ਹੂੰ
ਪੱਕੇ ਵਸਨੀਕ ਨਹੀਂ ਬਣਨ ਦੇਣਾ।
ਪੱਕੇ ਵਸਨੀਕ ਨਹੀਂ ਬਣ ਸਕਦੇ।
ਹੂੰ
ਤਿੰਨ ਸਾਲ ਰਹੇ ਘੱਟੋ ਘੱਟ ਕਹਿੰਦੇ, ਹਾਂ ਵੀ ਤਿੰਨ ਸਾਲ ਦੇ ਜ਼ਿਆਦਾ ਨਹੀਂ ਰਹਿਣਾ ਚਾਹੀਦਾ ਕੋਈ ਬੰਦਾ।
ਅੱਛਾ। ਤੇ ਪਰ ਕਈ ਜਿਹੜੇ ਉੱਥੇ ਕੀ ਅਸੀਂ ਦੇਖਿਆ ਕਿ ਫੈਮਲੀਜ਼ ਹੈਗੀਆਂ ਉਹ ਕਹਿੰਦੇ ਸਾਨੂੰ ਦਸ ਦਸ ਪੰਦਰਾਂ ਪੰਦਰਾਂ ਸਾਲ ਹੋ ਗਏ ਉੱਥੇ ਰਹਿੰਦਿਆਂ ਨੂੰ।
ਫਿਰ ਤਾਂ ਹੀ ਮਤਾ ਪਾਸ ਕਰਿਆ, ਦਿੱਕਤ ਆਉਂਦੀ ਹੋਊਗੀ ਉਹਨਾਂ ਕੋਲ, ਕੁਛ ਬੋਲ ਚਾਲ ਗਲਤ ਹੁੰਦੀ ਹੋਣੀ ਆ, ਲੜਾਈ ਲੜੂਈ ਕੋਈ ਹੋਰ ਮਸਲਾ।
ਹੂੰ ਹੂੰ ਸੋ ਸੋ ਬਜ਼ੁਰਗੋ, ਤੁਸੀਂ ਕਿਵੇਂ ਦੇਖਦੇ ਹੋ ਕਿ ਇਹ ਜਿਹੜਾ ਕਿ ਫੈਸਲਾ ਹੈਗਾ ਪ੍ਰਵਾਸੀਆਂ ਨੂੰ ਪੰਜਾਬ ਦੇ ਵਿੱਚੋਂ ਹੁਣ ਜਿਹੜਾ ਕਿ ਕੱਢਣ ਦਾ ਹੈਗਾ ਫੈਸਲਾ ਕੀਤਾ ਗਿਆ, ਮੁੱਦੋ ਸੰਗਤੀਆਂ ਦੇ ਪਿੰਡ ਦਾ ਇਹ ਫਰਮਾਨ ਹੈ, ਕੀ ਸੋਚਦੇ ਹੋ ਇਸ ਨੂੰ ਲੈ ਕੇ?
ਨਾ ਵੀ ਸਾਡੇ ਵਾਸਤੇ ਵਧੀਆ ਹੈ।
ਹੂੰ
ਹਾਂ, ਜੇ ਧੱਕਾ ਸ਼ਾਹੀ ਮਤਲਬ ਰਾਸ਼ਨ ਕਾਰਡ ਦਾ ਨਹੀਂ ਬਣਨੀ ਚਾਹੀਦੀ, ਇਹਨਾਂ ਨੂੰ ਵੋਟ ਨਹੀਂ ਬਣਨੀ ਚਾਹੀਦੀ।
ਹੂੰ ਕੀ ਲੱਗਦਾ ਕਿ ਸਿਆਸੀ ਰੋਟੀਆਂ ਸੇਕਣ ਦੇ ਲਈ ਇਹਨਾਂ ਜਿਹੜੇ ਇੱਕ ਪ੍ਰਵਾਸੀਆਂ ਦੀ ਵੋਟ ਬਣਾ ਦਿੱਤੀ ਜਾਂਦੀ ਤਾਂ ਕਿ ਲਾਹਾ ਲਿਆ ਜਾ ਸਕੇ ਇਲੈਕਸ਼ਨਾਂ ਦੇ ਵਿੱਚ?
ਹਾਂ, ਹਾਂ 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 ਲਾ ਹਾਂ ਹਾਂ, ਇਹ ਗਲਤ ਕੰਮ ਹੈ।
ਹੂੰ।
ਹਾਂ।
ਸੋ ਇਹ ਵੀ ਦੇਖਣ ਚ ਆਇਆ ਕਿ ਅੱਜ ਕੱਲ੍ਹ ਜਿਹੜਾ ਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਕੰਮ ਹੈਗਾ ਪ੍ਰਵਾਸੀਆਂ ਦੇ ਸਿਰ ਤੇ ਹੈ। ਮੰਡੀ 'ਚ ਚਲ ਜਾਓ ਉੱਥੇ ਪ੍ਰਵਾਸੀ, ਖੇਤਾਂ 'ਚ ਵੜ ਜਾਓ ਉੱਥੇ ਪ੍ਰਵਾਸੀ। ਜੇਕਰ ਪ੍ਰਵਾਸੀ ਪੰਜਾਬ ਤੋਂ ਜਾਂਦੇ ਨੇ ਤਾਂ ਆਪਣੇ ਕੋਲ ਉਹਨਾਂ ਦਾ ਬਦਲ ਕੀ ਹੈ, ਕਿਵੇਂ ਪੰਜਾਬ ਦਾ ਕੰਮ ਚੱਲੂਗਾ?
ਨਹੀਂ, ਉਹ ਐਂ ਤਾਂ ਉਹ ਕਹਿੰਦੇ ਰ- ਰ- ਰੱਖੋ ਮੋਟਰਾਂ ਪਰ ਰਹੋ, ਬੇਸ਼ੱਕ ਰਹੋ, ਆਪਣਾ ਕੰਮ ਕਰੋ, ਜ਼ਿਮੀਂਦਾਰਾਂ ਦਾ ਕੰਮ ਕਰੋ, ਐਂ ਤਾਂ ਕਹਿ ਰਹੇ ਹੋ।
ਹੂੰ ਹੂੰ ਪਰ ਫਿਰ ਵੀ ਪਰ
ਹਾਂ, ਬਾ ਆਧਾਰ ਕਾਰਡ ਔਰ ਵੋਟਾਂ ਤੇ ਜ਼ਿਆਦਾ ਹੋਇਆ।
ਹੂੰ ਬਾਈ ਜੀ, ਤੁਹਾਡਾ ਕੀ ਕਹਿਣਾ ਇਸ ਪੂਰੇ ਮਸਲੇ ਦੇ ਉੱਪਰ?
ਹਾਂ
ਇਹ ਆਪਣੇ ਆਪਣੇ ਪਿੰਡ ਦੀ ਸਮਝ ਹੈ ਜੀ, ਉਹਨਾਂ ਦੇ ਆਪਣੇ ਪਿੰਡ ਦੀ ਉਹ ਹੋਊਗਾ।
ਹੂੰ
ਪਿੰਡ ਬੜੇ ਕਈ ਵਾਰ ਖੁੰਦਕਬਾਜੀ ਵੀ ਹੁੰਦੀ, ਕਿਸੇ ਨੇ ਪੁਰਾਣੇ ਕੋਈ ਕੁਛ ਕਿਸੇ ਨੇ ਕੁਛ ਗੱਲ ਕਰੀ ਵੀ ਹੋਊਗੀ ਨਾ, ਤਦ ਹੋ ਸਕਦਾ।
ਹੂੰ ਪਰ ਜੋ ਲੇਟੈਸਟ ਇਨਫੋਰਮੇਸ਼ਨ ਆਈ ਹੈ ਉਹ ਕਹਿ ਰਹੇ ਕਿ ਪਿੰਡ ਦੇ ਵਿੱਚ ਚੋਰੀਆਂ ਚਕਾਰੀਆਂ ਬੜੀਆਂ ਹੁੰਦੀਆਂ ਤੇ ਜਿਹੜੇ ਕਿ ਪ੍ਰਵਾਸੀਆਂ ਦੇ ਬੱਚੇ ਨੇ ਉਹ ਇਸ ਮਾਮਲੇ ਦੇ ਵਿੱਚ ਫੜੇ ਵੀ ਗਏ ਹੈਗੇ ਨੇ, ਜਿਸ ਕਰਕੇ ਫੈਸਲਾ ਲਿਆ ਗਿਆ।
ਹਾਂ, ਇਹ ਇਹ ਤਾਂ ਗੱਲ ਠੀਕ ਹੈ। ਇਹ ਤਾਂ ਹੁਣ ਸਾਡਾ ਮੈਂ ਉੱਧਰ ਫੜਿਆ ਇੱਕ ਕੱਲ੍ਹ ਪਰਸੋਂ ਮਰੌਲੀ ਫੜਿਆ, ਉਹ ਵੀ ਭਈਆਂ ਦਾ ਮੁੰਡਾ ਦਾ, ਉਹਨੇ ਦੁਕਾਨ ਤੇ ਚੋਰੀ ਕਰ ਲਈ, ਪੰਦਰਾਂ ਸੌ ਰੁਪਏ ਚੱਕ ਲਿਆ ਦਾ ਮੰਦਰ ਮਾ ਦੇਖਣੀ ਕੁਛ ਕਰ ਲਿਆ ਦਾ ਉਹਨੇ।
ਹੂੰ ਹੂੰ ਅੱਛਾ ਜੀ। ਹੂੰ ਅੱਛਾ। ਹੂੰ
ਇਹ ਤਾਂ ਗੱਲ ਜਿਹੜੀ ਬਸ ਵੱਖਰੀ ਹੈ, ਕੋਈ ਨਸ਼ੇੜੀ ਭਈ ਕੋਈ ਨਸ਼ੇੜੀ ਬਣ ਗਏ ਉਹਦਾ ਕਿਸਾਨ ਕਾ,
ਹਾਂ,
ਹੂੰ ਹੂੰ
ਐਂ ਵੀ ਗੱਲ ਹੋ ਗਈ, ਉਹਨਾਂ ਦਾ ਚੱਕਰ ਪੈ ਗਿਆ। ਬਾਕੀ ਆਪਣੇ ਆਪਣੇ ਪਿੰਡ ਦੀ, ਬਾਕੀ ਖਿਆਲ ਤਾਂ ਖੇਤੀਬਾੜੀ ਤੱਕ ਤਾਂ ਦਿੱਕਤ ਨਹੀਂ ਆਉਣੀ ਚਾਹੀਦੀ। ਬਾਕੀ ਇਹ ਪਿੰਡਾਂ ਵਿੱਚ ਰਹੇ ਨੇ ਕਿਰਾਏ 'ਤੇ ਕੋਈ ਚੱਕਰ ਹੋ ਉਹਨਾਂ ਦਾ ਹੋ ਸਕਦਾ ਕੋਈ ਪਿੰਡਾਂ ਵਿੱਚ ਆਪਣਾ।
ਹੂੰ ਸੋ ਕਈ ਇਦਾਂ ਦੇ ਕੇਸ ਦੇਖੇ ਹੈਗੇ ਨੇ ਜਿਹੜੇ ਕਿ ਇੱਥੇ ਲੁੱਟਾਂ ਖੋਹਾਂ ਕਰਦੇ ਨੇ ਜਾਂ ਫਿਰ ਮਰਡਰ ਤੱਕ ਕਰਕੇ ਜਿਹੜੇ ਕਿ ਪ੍ਰਵਾਸੀ ਨੇ ਉਹ ਭੱਜ ਜਾਂਦੇ ਹੈਗੇ ਨੇ। ਅਜਿਹੇ ਕੇਸਾਂ ਨੂੰ ਲੈ ਕੇ ਜਿਹੜਾ ਕਿ ਹੁਣ ਇਹ ਕਦਮ ਚੁੱਕੇ ਜਾਣਾ ਸਹੀ ਹੈਗਾ, ਕਿਉਂਕਿ ਕਾਨੂੰਨ ਆਪਣੇ ਮੁਤਾਬਕ ਤਾਂ ਕਾਰਵਾਈ ਕਰ ਹੀ ਰਿਹਾ।
ਇਹ ਤਾਂ ਠੀਕ ਹੈ ਜੀ ਗੱਲ, ਉਹਨਾਂ ਦੇ ਆਧਾਰ ਕਾਰਡ ਪੱਕੇ ਪ੍ਰੂਫ ਲੈ ਕੇ ਰੱਖਣੇ ਚਾਹੀਦੇ ਆ ਆਪੇ ਬੰਦਾ।
ਹੂੰ
ਬਹੁਤ ਹੀ ਵਾਰਦਾਤਾਂ ਹੋਈਆਂ ਜਿਹੜੀਆਂ ਕਿਸੇ ਬੰਦੇ ਫੜੇ ਨਹੀਂ ਹੋਏ,
ਮੁੜ ਕੇ ਪਤਾ ਨਹੀਂ ਲੱਗਦਾ ਕਿੱਧਰ ਨੂੰ।
ਹੂੰ ਹੂੰ ਸੋ ਤੁਹਾਡਾ ਕੀ ਕਹਿਣਾ ਹੈਗਾ ਲਾ ਜੀ ਵੀ ਇਹ ਜਿਹੜਾ ਕਿ ਫੈਸਲਾ ਹੈਗਾ, ਇੱਕ ਪਿੰਡ ਦੀ ਸ਼ੁਰੂਆਤ ਹੋਈ ਹੈਗੀ ਹੈ ਮੁੱਦੋ ਸੰਗਤੀਆਂ ਤੋਂ, ਤੇ ਹੁਣ ਜ਼ਾਹਰ ਜੀ ਗੱਲ ਹੈ ਕਿ ਆਸ-ਪਾਸ ਦੇ ਪਿੰਡ ਦੇ ਲੋਕਾਂ ਦੀ ਰਾਏ ਜਾਣਨਾ ਜ਼ਰੂਰੀ ਹੈ ਕਿ ਉਸ ਫੈਸਲੇ ਤੋਂ ਸਹੀ ਹੋ?
ਫੜੇ ਨਹੀਂ ਹੋਏ ਬੰਦੇ ਉਹਨਾਂ ਦੇ। ਇਹ ਤਾਂ ਗੱਲ ਥੋੜੀ ਸਿਆਣੀ ਹੈ ਜੀ।
ਇਹ ਵਧੀਆ ਮਤਾ ਪਾਸ ਵਧੀਆ ਹੋਇਆ।
ਹੂੰ
ਜਿਹੜੇ ਹੁਣ ਪਿੰਡਾਂ 'ਚ ਭਈਏ ਰਹਿ ਰਹੇ, ਕੋਈ ਵੈਰੀਫਿਕੇਸ਼ਨ ਕੁਝ ਨਹੀਂ ਹੈ।
ਹੂੰ
ਸਾਨੂੰ ਪਤਾ ਨਹੀਂ ਕਿੱਥੇ ਦੇ ਆ ਰਿਹਾ ਹੈ, ਕੋਈ ਇਹਨਾਂ ਬਾਰੇ ਕੁਝ ਨਹੀਂ ਪਤਾ।
ਹੂੰ ਹੂੰ ਪਰ ਜਿਹੜਾ ਕਿ ਅ, ਆਪਣਾ ਐਡਮਿਨਿਸਟ੍ਰੇਸ਼ਨ ਹੈਗਾ, ਜ਼ਿਲ੍ਹਾ ਪ੍ਰਸ਼ਾਸਨ ਹੈਗਾ, ਉਹਨਾਂ ਨੇ ਵੱਲੋਂ ਤਾਂ ਲੋਕਾਂ ਨੂੰ ਕਿਹਾ ਗਿਆ ਕਿ ਕੋਈ ਵੀ ਜੇਕਰ ਤੁਸੀਂ ਕਿਰਾਏਦਾਰ ਵੀ ਰੱਖਣਾ ਤਾਂ ਉਸ ਦੀ ਵੈਰੀਫਿਕੇਸ਼ਨ ਬੜੀ ਜ਼ਰੂਰੀ, ਪਰ ਲੋਕੀ ਆਪਣੀ ਜਿਹੜੀ ਹੈ ਅਣਗਹਿਲੀ ਕਰ ਦਿੰਦੇ ਨੇ।
ਅਣਗਹਿਲੀ ਕਰਦੇ, ਕਿਸੇ ਦੀ ਵੈਰੀਫਿਕੇਸ਼ਨ ਨਹੀਂ ਹੁੰਦੀ,
ਹੂੰ ਤੇ ਇਹ-
ਪਤਾ ਹੀ ਨਹੀਂ। ਇਹਨਾਂ ਦੀ ਇੱਕ ਆਧਾਰ ਕਾਰਡ ਬਣ ਰਹੇ, ਉਹ ਬੰਦ ਹੋਣੇ ਚਾਹੀਦੇ, ਵੋਟਾਂ ਬਣ ਰਹੀਆਂ।
ਹੂੰ ਸੋ ਲੱਗਦਾ ਕਿ ਇਹ ਜਿਹੜੀ ਲਹਿਰ ਹੈ ਅੱਗੇ ਵੱਡਾ ਰੂਪ ਲੈ ਸਕਦੀ ਹੈ, ਜਿਸ ਦੀ ਸ਼ੁਰੂਆਤ ਮੁੱਦੋ ਸੰਗਤੀਆਂ ਨੇ ਕੀਤੀ।
ਹਾਂ, ਲੈ ਸਕਦੇ ਹਾਂ।
ਹੂੰ ਸੋ ਤੁਹਾਡੇ ਇੱਥੇ ਜੇਕਰ ਅ, ਖੇੜਾ ਪਿੰਡ ਦੀ ਗੱਲ ਕਰੀਏ ਤੇ ਇੱਥੇ ਕਿੰਨੀ ਕੁ ਗਿਣਤੀ ਹੈਗੀ ਪ੍ਰਵਾਸੀ ਮਜ਼ਦੂਰਾਂ?
ਇੱਥੇ ਵੀ ਬਹੁਤ ਆ ਜੀ।
ਹੂੰ
ਇੱਥੇ ਪਿੰਡ 'ਚ ਨਹੀਂ ਰਹਿੰਦੇ, ਮੋਟਰਾਂ ਪਰ ਰਹਿੰਦੇ ਆ।
ਮੋਟਰਾਂ ਤੇ ਜ਼ਿਆਦਾ ਨੇ। ਕਈ ਇਦਾਂ ਤਾਂ ਨਹੀਂ ਹੈ ਕਿ ਕਈ ਲੋਕਾਂ ਨੇ ਕਿਰਾਏ ਕਮਰੇ ਤੇ ਦਿੱਤੇ ਹੋਵੇ?
ਨਹੀਂ, ਇੱਥੇ ਪਿੰਡ 'ਚ ਨਹੀਂ ਸਾਰੇ।
ਹੂੰ
ਵੈਸੇ ਜੇ ਕਿਰਾਏ 'ਤੇ ਦਿੱਤੇ ਆ ਜਾਂ ਤਾਂ ਉਹਦਾ ਕੋਈ ਪ੍ਰੂਫ ਉਹ ਕੁਛ ਨਹੀਂ ਹੈ, ਉਹ ਕਰਿਆ
ਇੱਕ ਦੋ।
ਹੂੰ
ਉਹਨਾਂ ਨੇ ਐਸੇ ਹੀ ਰੱਖੇ ਵੇ ਦੂਏ ਭਈਏ ਆ ਉਹ, ਉਹਦਾ ਐਡਾ ਬਹੁਤਾ ਚੱਕਰ ਨਹੀਂ।
ਅੱਛਾ। ਹੂੰ
ਸਾਡੇ ਤਾਂ ਇੱਕ ਉਹਦੇ ਵੀ ਉਹਦੇ ਵੀ ਸਕੂਲ ਦੇ ਵਿੱਚ ਹੀ ਭਈਆਂ ਦੇ ਨਿਆਣੇ ਪੜ੍ਹਦੇ ਆ ਜੀ, ਤੁਹਾਨੂੰ ਹੋਰ ਕੀ ਦੱਸਾਂ।
ਹੂੰ ਹੂੰ
ਮ- ਪੱਕੇ ਵੀ ਮੈਡਮਾਂ ਕਹਿ ਰਹੀਆਂ ਖੁਦ ਵੀ ਨਿਆਣੇ ਤੁਸੀਂ ਸਕੂਲ ਵਿੱਚ ਪਾਓ ਬਈਆਂ ਨੂੰ, ਬਈਆਂ ਦੇ ਨੂੰ, ਕਿ ਪੰਜਾਬੀ ਨਿਆਣੇ ਭੇਜ ਨਹੀਂ ਰਹੇ ਸਕੂਲ ਆਂਗਣਵਾੜੀ, ਉਹਨਾਂ ਦੇ ਸਕੂਲ ਜਾਂ ਉਹ ਜਾਣ ਦਾ ਖਤਰਾ ਹੈ, ਸਕੂਲ ਖਰ- ਹੋ ਸਕਦਾ ਜੀ ਬੰਦ ਹੋ ਸਕਦਾ ਸਕੂਲ।
ਹੂੰ
ਬਈਆਂ ਨਿਆਣੇ ਤੁਹਾਨੂੰ ਦਿਖਾ ਦਾਂ, ਮੈਂ ਕਹਿੰਦਾ ਪੰਜ ਸੱਤ ਬਈਏ ਨਿਆਣੇ ਪੜ੍ਹਦੇ ਹੋਣੇ, ਦਸ ਹੀ ਹੋਣੇ ਸਾਡੇ ਪਿੰਡ।
ਸੋ ਯੂਥ ਦੀ ਰਾਏ ਜਾਣਨਾ ਇਸ ਮੁੱਦੇ ਦੇ ਉੱਪਰ ਬਹੁਤ ਜ਼ਰੂਰੀ ਹੈ, ਕਿਉਂਕਿ ਵੱਡੀ ਗਿਣਤੀ ਵਿੱਚ ਜਿਹੜਾ ਯੂਥ ਹੈਗਾ ਪੰਜਾਬ ਦਾ ਵਿਦੇਸ਼ਾਂ ਦਾ ਰੁਖ ਕਰ ਰਿਹਾ ਹੈ ਅਤੇ ਇਹ ਵੀ ਇੱਕ ਵੱਡੀ ਜਿਹੜੀ ਤਰਾਸਦੀ ਹੈਗੀ ਹੈ ਕਿ ਪੰਜਾਬ ਦੇ ਵਿੱਚ ਯੂਥ ਜਿਹੜਾ ਕਿ ਉਹਨਾਂ ਦੀ ਸੰਖਿਆ ਘਟ ਰਹੀ ਹੈ। ਇਸ ਕਰਕੇ ਪ੍ਰਵਾਸੀ ਜਿਹੜੇ ਹੈਗੇ ਨੇ ਇੱਥੇ ਜਿਹੜਾ ਕਿ ਕੰਮ ਹੈ ਉਹ ਖੁਦ ਹੱਥੀਂ ਕਰ ਰਹੇ ਨੇ, ਪਰ ਜ਼ਿਆਦਾਤਰ ਜਿਹੜੇ ਅ, ਪੰਜਾਬੀਆਂ ਦੇ ਮੁੰਡੇ ਨੇ ਉਹ ਕਹਿ ਰਹੇ ਨੇ ਕਿ ਉਹ ਹੱਥੀਂ ਕੰਮ ਜ਼ਿਆਦਾਤਰ ਤਰਜੀਹ ਨਹੀਂ ਕਰ ਰਹੇ ਦੇ ਰਹੇ ਹੈਗੇ ਉਹ ਕੰਮ ਕਰਨ ਨੂੰ। ਕੀ ਸੋਚ ਹੈਗੀ ਬਾਈ ਜੀ ਤੁਹਾਡੀ ਇਸ ਮੁੱਦੇ ਤੇ?
ਵੈਸੇ ਤਾਂ ਠੀਕ ਹੈ, ਪੈਸੇ ਪੂਸੇ ਵੀ ਲੈ ਕੇ ਭੱਜ ਜਾਂਦੇ ਲੋਕਾਂ ਦੇ ਘਰਾਂ ਦੇ, ਚੱਕ ਕੇ ਭੱਜ ਜਾਂਦੇ, ਇਹ ਚੋਰੀਆਂ ਕਰਦੇ ਆ।
ਹੂੰ
ਊਂ ਤਾਂ ਠੀਕ ਹੈ, ਵੈਸੇ ਪੱਕਾ ਵਸਨੀਕ ਨਹੀਂ ਨਾ ਕਰਨਾ ਚਾਹੀਦਾ ਇਹਨਾਂ ਨੂੰ।
ਹੂੰ ਹੂੰ ਜੇਕਰ ਹੂੰ
ਗਾਹਾਂ ਨੂੰ ਤਾਂ ਫਿਰ ਉਰੀ ਭਈਏ ਹੀ ਵੱਜ ਜੂਗੇ, ਲੋਕਾਂ ਦੀਆਂ ਕੋਠੀਆਂ ਦੱਬ ਲਈਆਂ ਇਹਨਾਂ ਨੇ, ਖਬਰਾਂ ਤਾਂ ਆਉਂਦੀਆਂ ਇੰਨੀਆਂ।
ਹੂੰ ਹੂੰ ਤੇ ਜੇਕਰ ਹੁਣ ਪ੍ਰਵਾਸੀ ਆਪਾਂ ਪੰਜਾਬ ਦੇ ਵਿੱਚੋਂ ਕੱਢਦੇ ਹੈਗੇ ਆ, ਕਿ ਪੰਜਾਬ ਦਾ ਯੂਥ ਉਹ ਕੰਮ ਕਰ ਲੂਗਾ ਜੋ ਪ੍ਰਵਾਸੀ ਪੰਜਾਬ ਦੇ ਵਿੱਚ ਇਸ ਸਮੇਂ ਕਰ ਰਿਹਾ?
ਨਹੀਂ, ਕੰਮ ਤਾਂ ਕਰੇ। ਹੁਣ ਆਪਣੇ ਬੰਦੇ ਜਾਂਦੇ ਆ ਅਮਰੀਕਾ ਜਾਂਦੇ ਆ, ਕੈਨੇਡਾ ਜਾਂਦੇ ਆ, ਆਪਣੇ ਕਿਹੜੇ ਪੱਕੇ ਹੋ ਜਾਂਦੇ ਜਾਂਦੇ ਹੀ।
ਹੂੰ
ਕਿੰਨਾ ਕਿੰਨਾ ਚਿਰ ਲਾ ਕੇ ਕੰਮ ਕਰਦੇ ਆ ਉੱਥੇ, ਫਿਰ ਉਹਨੂੰ ਪੱਕੇ ਕਰਦੇ ਉਹ।
ਹੂੰ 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 ਹੂੰ
ਆਪਣੇ ਤਾਂ ਆਂਦੇ ਹੀ ਪੱਕੇ ਹੋ ਜਾਂਦੇ ਆ ਦਸ ਦਿਨਾਂ ਦੇ ਵਿੱਚ। ਕਰ ਆਧਾਰ ਕਾਰਡ ਬਣਾ ਲਓ, ਕੋਈ ਵੀ ਬਣਾ ਲਓ, ਕੋਈ ਚੀਜ਼ ਬਣਾ ਲਓ, ਆਪਣੇ ਤਾਂ ਕੋਈ ਰੋਕ ਟੋਕ ਹੀ ਨਹੀਂ ਪੰਜਾਬ ਮਾ।
ਹੂੰ
ਮਾੜੀ ਮੋਟੀ ਰੋਕ ਟੋਕ ਤਾਂ ਚਾਹੀਦੀ ਉਹ ਹੈ।
ਹੂੰ ਸੋ ਰੋਕ ਟੋਕ ਦੀ ਤੁਸੀਂ ਗੱਲ ਕੀਤੀ ਹੈਗੀ ਹੈ, ਤਾਂ ਜਿਹੜੇ ਪੰਜਾਬੀ ਯੂਪੀ ਦੇ ਵਿੱਚ ਜਾ ਕੇ ਬਸੇ ਹੈਗੇ ਨੇ, ਜੇ ਪੰਜਾਬ ਦੇ ਵਿੱਚੋਂ ਆਪਾਂ ਪ੍ਰਵਾਸੀ ਕੱਢਾਂਗੇ ਤੇ ਉੱਥੋਂ ਦੇ ਜਿਹੜੇ ਯੂਪੀ ਦੇ ਵਸਨੀਕ ਨੇ ਉਹ ਵੀ ਤਾਂ ਪੰਜਾਬੀਆਂ ਨੂੰ ਫਿਰ ਇੱਥੇ ਕ- ਧਕੇਲਣਗੇ।
ਚਲੋ ਉਹਨਾਂ ਦੀ ਆਪਣੀ ਸੋਚ ਹੋਊਗੀ, ਜੇ ਪੰਜਾਬੀ ਉਹਨਾਂ ਨੂੰ ਤੰਗ ਕਰਦੇ ਹੋਣਗੇ ਉਹ ਵੀ ਕੱਢ ਦੂੰਗੇ। ਐਂ ਤਾਂ ਹੁਣ ਉੱਥੇ ਪੰਜਾਬੀਆਂ ਨੇ ਕਾਰੋਬਾਰ ਕਰੇ ਵੇ, ਉਹਨਾਂ ਨੇ ਤਾਂ ਆਪਣੇ ਕਰੇ ਵੇ, ਉਹ ਕਿਹੜੇ ਕਿਸੇ ਦੀ ਚੋਰੀ ਕਰਦੇ ਕਰਦੇ ਐ।
ਹੂੰ
ਉਰੇ ਤਾਂ ਫਿਰ ਇਹ ਚੋਰੀਆਂ ਕਰਦੇ ਨਾ, ਕਿਸੇ ਦੀ ਚੋਰੀ ਕਰ ਲਈ, ਕਿਸੇ ਦੀ ਕੁਛ ਕਰ ਲਿਆ।
ਹੂੰ
ਵੈਸੇ ਐ ਕਣਾ ਨਾ ਫਰਕ ਹੈ ਨਾ ਚੀਜ਼ ਦਾ।
ਹੂੰ ਸੋ ਬਾਪੂ ਜੀ, ਤੁਹਾਡੀ ਉਮਰ ਕਾਫੀ, ਅ, ਤਜਰਬਾ ਹੈਗਾ ਤੁਹਾਡੇ ਕੋਲ, ਕੀ ਲੱਗਦਾ ਕਿ ਪੰਜਾਬ ਦਾ ਯੂਥ ਹੱਥੀਂ ਕੰਮ ਕਰ ਸਕਦਾ ਹੈਗਾ ਆ ਜਿਹੜਾ ਕਿ ਹੁਣ ਵਿਦੇਸ਼ਾਂ ਦੇ ਵਿੱਚ ਜਾ ਕੇ ਆਪਣਾ ਭਵਿੱਖ ਦੇਖਦਾ ਸੁਨਹਿਰੀ?
ਨਹੀਂ ਕਰੂੰਗਾ ਹੀ, ਮੁੰਡੇ ਤਾਂ ਕਰੂੰਗਾ।
ਹੂੰ
ਹਾਂ, ਜਦ ਆਪਣਾ ਹੋ ਜਾਂਦਾ ਫਿਰ ਕਰਨ ਲੱਗ ਜਾਂਦੇ। ਜੇ ਇਹਨਾਂ ਨੂੰ ਸ- ਮਿਲੂਗਾ ਚੰਗਾ ਰੁਜ਼ਗਾਰ, ਕਰਨਾ ਕਰਨਾ ਪਊਗਾ, ਕਰੂੰਗੇ।
ਹਾਂ ਹੂੰ ਹੂੰ ਹੂੰ
ਹਾਂ, ਫਿਰ ਜਾ ਕੇ ਉਰੇ ਮਿਲਦਾ ਨਹੀਂ, ਫਿਰ ਨਾਲ ਲੈਂਦੇ ਬਾਹਰ ਨੂੰ ਤਾਂ ਵੇਚ ਕੇ ਕਿੱਲਾ, ਤਾਂ ਜਦੇ ਕਹਿੰਦੇ ਚਾਹੇ ਸਾਨੂੰ ਮਾਂ ਬਾਪ ਨੂੰ ਵੀ ਭੇਜ ਦਿਓ, ਫਿਰ ਭੇਜਣੇ ਪੈਂਦੇ ਹੁਣ ਕਦੇ ਕਿ।
ਹਾਂ ਹਾਂ ਹੂੰ ਤੇ ਪੰਜਾਬ ਨੂੰ ਸਾਂਭਿਆ ਚ ਕਿਵੇਂ ਜਾ ਸਕਦਾ ਹੈਗਾ?
ਹਾਂ ਜੀ। ਸਾਂਭਿਆ ਤਾਂ ਹੁਣ ਇਸ ਤਰ੍ਹਾਂ ਹੀ, ਜੇ ਸਰਕਾਰਾਂ ਗੌਰ ਕਰੂੰਗੇ ਤਾਂ ਹੀ ਬ- ਬਚੇਗਾ।
ਹੂੰ
ਸਰਕਾਰਾਂ ਦੇ ਹੱਥ ਮਾ, ਸਾਡੇ ਹੱਥ ਮਾ ਕਿਆ ਹੈ, ਅਸੀਂ ਤਾਂ ਬੈਠੇ ਹਾਂ ਜਿੱਦਾਂ।
ਹੂੰ ਜੀ।
ਹਾਂ।
ਸੋ ਪੰਜਾਬ ਦੇ ਜਿਹੜੇ ਕਿ ਲੋਕਾਂ ਦੀ ਰਾਏ ਜਾਣਨ ਦੇ ਲਈ ਅੱਜ ਜਿਹੜੇ ਕਿ ਪਿੰਡ ਖੇੜਾ ਦੇ ਵਿੱਚ ਪਹੁੰਚੇ ਹੈਗੇ ਆ, ਸੋ ਹੋਰ ਪਿੰਡਾਂ ਦੇ ਲੋਕਾਂ ਦਾ ਕੀ ਕਹਿਣਾ ਉਹ ਵੀ ਤੁਹਾਡੇ ਨਾਲ ਜਿਹੜੀ ਹੈ ਜਾਣਕਾਰੀ ਸਾਂਝੀ ਕਰਾਂਗੇ। ਸੋ ਹਮਦਰਦ ਦੀ ਟੀਮ ਹੁਣ ਪਹੁੰਚੀ ਹੈਗੀ ਹੈ ਪਿੰਡ ਸਿਆਲਪਾ ਮਾਜਰੀ ਦੇ ਵਿੱਚ, ਇੱਥੋਂ ਦੇ ਵਸਨੀਕਾਂ ਦਾ ਕੀ ਕਹਿਣਾ ਹੈਗਾ ਆ ਉਸ ਮਤੇ ਨੂੰ ਲੈ ਕੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸੋ ਤੁਸੀਂ ਸੁਣਿਆ ਹੋਣਾ ਮਾਧੋ ਸੰਗਤੀਆਂ ਦੇ ਜਿਹੜਾ ਕਿ ਪਿੰਡ ਦੇ ਲੋਕਾਂ ਦਾ ਫੈਸਲਾ ਕਿ ਪ੍ਰਵਾਸੀਆਂ ਨੂੰ ਹੁਣ ਪਿੰਡ ਨਿਕਾਲਾ ਦਿੱਤਾ ਜਾ ਰਿਹਾ, ਕੀ ਵੀ ਫੈਸਲਾ ਸਹੀ ਹੈ ਤੁਹਾਡੇ ਮੁਤਾਬਕ?
ਇਹ ਮੁੰਦੋ ਸੰਗਤੀਆਂ ਜੀ, ਇਹ ਕੁਰਾਲੀ ਦੇ ਲਾਗੇ ਪੈਂਦਾ।
ਹਾਂ, ਹੂੰ
ਠੀਕ ਹੈ ਜੀ। ਹੁਣ ਪ੍ਰਵਾਸੀ ਹੈ ਜੀ, ਆਂਦੇ ਆ, ਠੀਕ ਹੈ ਜੀ, ਜੀਰੀ ਲਾਉਂਦੇ ਆ, ਆਪਣਾ ਚਲੇ ਜਾਂਦੇ ਆ।
ਹੁਣ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਅੱਜ ਕੱਲ੍ਹ ਕਿਸ ਤਰ੍ਹਾਂ ਦਾ ਮਾਹੌਲ ਹੈ, ਕੌਣ ਕਿਹਨੂੰ ਆਪਣੇ ਘਰ ਵੜਨ ਦਿੰਦਾ ਤੁਹਾਨੂੰ ਵੀ ਪਤਾ ਹੈ, ਠੀਕ ਹੈ ਨਾ।
ਹੂੰ ਹੂੰ
ਬਾਕੀ ਸਭ ਤੋਂ ਬੜਾ ਮੁੱਦਾ ਅੱਜ ਦਾ ਇਹ ਹੈ, ਪੰਜਾਬ ਦੇ ਨਿਆਣੇ ਜਿੰਨੇ ਪੜ੍ਹ ਰਹੇ ਆ ਸਾਰੇ ਆਈਲੈਟਸ ਕਰਕੇ ਬਾਹਰ ਜਾ ਰਹੇ ਆ, ਇੱਕ ਵੀ ਬੱਚੇ ਨੂੰ ਉਰੇ ਨੌਕਰੀ ਮਿਲ ਰਹੀ ਤੁਸੀਂ ਦੱਸੋ?
ਹੂੰ ਹੂੰ ਹੂੰ
ਪਚਾਸੀ ਪਰਸੈਂਟ ਕੋਟਾ ਜਿਹੜਾ ਪੰਜਾਬ ਦਾ ਹੋਣਾ ਚਾਹੀਦਾ, ਇੱਥੇ ਪਚਾਸੀ ਪਰਸੈਂਟ ਕੋਟਾ ਬਾਹਰ ਦਾ ਹੈ, ਬਾਕੀ ਜਿਹੜੀ ਬਚ ਗਈ ਇੱਕ ਅੱਧੀ ਨੌਕਰੀ ਉਹ ਪੰਜਾਬ ਨੂੰ। ਇਹ ਕਿਆ ਮਤਲਬ ਹੈ ਜੀ?
ਹੂੰ ਤੇ ਹੁਣ ਜੇਕਰ ਆਪਾਂ ਇੱਥੋਂ ਪ੍ਰਵਾਸੀ ਕੱਢਾਂਗੇ, ਫਿਰ ਪੰਜਾਬ ਨੂੰ ਕੌਣ ਸੰਭਾਲੇ? ਕਿਉਂਕਿ ਆਪਣਾ ਯੂਥ ਤਾਂ ਵਿਦੇਸ਼ਾਂ 'ਚ ਜਾ ਰਿਹਾ ਹੈਗਾ।
ਦੇਖੋ ਜੀ, ਜਦ ਪ੍ਰਵਾਸੀ ਨਹੀਂ ਆਉਂਦੇ ਤੇ ਜਦ ਪੰਜਾਬ ਜ਼ਿਆਦਾ ਤਰੱਕੀ ਪਰ ਤਾ, ਤੁਹਾਨੂੰ ਵੀ ਪਤਾ ਹੈ, ਇੱਥੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਜੀ।
ਹੂੰ ਹੂੰ
ਪੰਜਾਬ ਕੋਈ ਖੋਖਲਾ ਪੰਜਾਬ ਨਹੀਂ ਹੈ, ਪੰਜਾਬ ਮਾ ਅੱਜ ਵੀ ਸਾਰਾ ਕੁਝ ਹੈ, ਠੀਕ ਹੈ ਜੀ।
ਹੂੰ
ਸਾਡੀ ਪੂਰੀ ਦੀ ਪੂਰੀ ਕਰੀਮ, ਜਿੰਨੇ ਨਿਆਣੇ ਸਾਡੇ ਜਵਾਨ ਹੁੰਦੇ ਸਾਰੇ ਵਿਦੇਸ਼ਾਂ ਨੂੰ ਜਾ ਰਹੇ, ਤੁਹਾਡੇ ਸਾਹਮਣੇ ਜਾ ਰਹੇ ਨੇ।
ਹੂੰ
ਕਿਆ ਗੱਲ ਪਿੰਡਾਂ ਦੇ ਵਿੱਚ ਕਿਆ ਬੰਦੇ ਨਹੀਂ ਹੈਗੇ?
ਹੂੰ
ਜਿਹੜੇ ਛੋਟੇ ਬੰਦੇ ਆ, ਛੋਟੇ ਲੈਵਲ ਦਾ ਕੰਮ ਸ਼ੁਰੂ ਤੇ ਜ਼ਿਮੀਂਦਾਰਾਂ ਦਾ ਪਹਿਲਾਂ ਵੀ ਕੰਮ ਚੱਲਦਾ ਤਾ ਜੀ, ਉਹ ਲੋਕ ਇਹਨਾਂ ਨਾਲ ਰਲ ਕੇ ਕੰਮ ਕਰਦੇ ਤੇ
ਹੂੰ
ਦਿੱਕਤ ਕਿੱਥੇ ਜਾ ਕੇ ਆ ਜਾਂਦੀ ਹੈ ਵੀ ਉਹਨਾਂ ਨੂੰ ਪੰਜ ਸੌ ਦੇਣਾ ਪੈਂਦਾ, ਇਹ ਦੋ ਸੌ ਮਾ ਕਰ ਦਿੰਦੇ, ਉੱਥੇ ਦਿੱਕਤ ਆਉਂਦੀ ਆ।
ਹੂੰ ਤੇ ਹੁਣ ਇਹ ਫੈਸਲਾ ਸਹੀ ਹੈਗਾ? ਕੀ ਲੱਗਦਾ ਕਿ ਬਾਕੀ ਪਿੰਡਾਂ ਦੇ ਵਿੱਚ ਵੀ ਇਹ ਲੋਕ ਲਹਿਰ ਲੈ ਸਕਦੀ ਹੈ ਰੂਪ?
ਜਨਾਬ ਗੱਲ ਹੈਗੀ ਇਸ ਤਰ੍ਹਾਂ, ਜਿਹਨੂੰ ਤਕਲੀਫ ਹੋਣੀ ਹੈ ਉਸ ਬੰਦੇ ਨੇ ਆਪਣਾ ਦੱਸਣਾ ਹੈ, ਜਿਹਨੂੰ ਵੀ ਤਕਲੀਫ ਹੋਣੀ ਹੈ, ਉਹ ਪਿੰਡ ਵਾਲਿਆਂ ਨੂੰ ਤਕਲੀਫ ਹੋਣੀ ਹੈ, ਠੀਕ ਹੈ ਨਾ।
ਹੂੰ ਅੱਛਾ। ਹੂੰ
ਪ੍ਰਵਾਸੀਆਂ ਦਾ ਕੋਈ ਗਲਤ ਕੰਮ ਕਰਿਆ ਹੋਣਾ ਤਾਂ ਹੀ ਉਹਨਾਂ ਨੇ ਇੱਥੇ ਤੱਕ ਮੈਟਰ ਗਿਆ, ਨਹੀਂ ਇੰਨੇ ਸਾਲ ਤੇ ਰਹੇ ਰਹੇ ਇਹਨਾਂ ਨੂੰ ਕੋਈ ਕੁਝ ਕਹਿ ਰਿਹਾ?
ਹੂੰ ਹੂੰ
ਆਵੇ ਵੀਰੇ ਆਵੇ, ਕਮਾਵੇ, ਜਾਵੇ, ਕੌਣ ਰੋਕ ਰਿਹਾ ਦੱਸੋ?
ਹੂੰ ਸੋ ਜ਼ਿਆਦਾਤਰ ਜਦੋਂ ਪ੍ਰਵਾਸੀ ਇੱਥੇ ਪੰਜਾਬ ਚ ਆਉਂਦੇ ਸੀ ਨਾ ਬਾਈ ਜੀ, ਜ਼ਿਮੀਂਦਾਰ ਫੱਟ ਉਹਨੂੰ ਕਹਿੰਦੇ ਸੀ ਕੰਮ ਮਿਲ ਜਾਊਗਾ, ਨੌਕਰੀ ਕਰ ਲਓ। ਪਰ ਜੇਕਰ ਹੁਣ ਪ੍ਰਵਾਸੀ ਜਾਣਗੇ ਤਾਂ ਫਿਰ ਜਾਂ ਖੇਤਾਂ ਦੇ ਵਿੱਚ ਲੱਗਦਾ ਕਿ ਕੰਮ ਪ੍ਰਭਾਵਿਤ ਹੋਵੇਗਾ ਉਹਨਾਂ ਦੇ ਜਾਣ ਨਾਲ?
ਨਹੀਂ, ਉਹਨਾਂ ਦੇ ਜਾਣ ਤੇ ਕੰਮ ਤਾਂ ਵੀ ਵੱਧ ਉਹ ਕੋਈ ਘਾਟਾ ਤਾਂ ਪੈਂਦਾ ਨਹੀਂ ਹੈ ਜੀ।
ਹੂੰ
ਉਹਨੇ ਜਾਣ ਤੇ ਘਾਟਾ ਤਾਂ ਪੈਣਾ ਨਹੀਂ ਕੋਈ ਵੀ।
ਅੱਛਾ।
ਹਾਂ, ਜੇ ਉਹ ਜੇ ਤਾਂ ਕਰਦੇ, ਜੇ ਜ਼ਿਆਦਾ ਕਰਦੇ ਦੋ ਗੁਣਾ ਥੋੜ੍ਹਾ ਜਿਹਾ ਦੋ ਗੁਣਾ ਘੱਟ ਹੋ ਜਾਊਗਾ ਕੰਮ ਤਾਂ ਆਹੀ ਹੋਊਗਾ।
ਹੂੰ
ਹੁਣ ਫਿਰ ਜਾਣ ਤੇ ਕੰਮ ਤਾਂ ਰੁਕ ਨਹੀਂ ਸਕਦਾ, ਕੰਮ ਤਾਂ ਉੱਕਣੇ ਚੱਲਣਾ।
ਹੂੰ
ਜੇ ਉਹ ਜ਼ਿਆਦਾ ਕਰਦੇ ਆ ਤਾਂ ਅਸੀਂ ਘੱਟ ਕਰ ਲੂੰਗਾ ਥੋੜ੍ਹਾ ਜਿਹਾ, ਇਹੀ ਹੋ ਸਕਦਾ ਜੀ।
ਹੂੰ ਸੋ ਇੱਕ ਗੱਲ ਹੋਰ ਵੀ ਦੇਖਣੀ ਚਾਹੀਏ, ਜਿੰਨਾ ਭਾਵੇਂ ਉਹ ਖੇਤੀਬਾੜੀ ਤੋਂ ਲੈ ਕੇ ਪਰ ਜਿਹੜਾ ਕਿ ਸਬਜ਼ੀ ਵੇਚਣ ਤੱਕ ਦਾ ਜਿਹੜਾ ਸਾਰਾ ਕੰਮ ਹੈਗਾ ਇਹਨਾਂ ਪ੍ਰਵਾਸੀਆਂ ਦੇ ਹੱਥ ਦੇ ਵਿੱਚ ਚਲਾ ਗਿਆ। ਜ਼ਿਮੀਂਦਾਰ ਫਸਲ ਬੀਜਦਾ ਹੈ, ਪਰ ਮੰਡੀ ਦੇ ਵਿੱਚ ਉਹ ਆੜ੍ਹਤੀਏ ਕੋਲ ਸਿੱਟ ਦਿੰਦਾ ਹੈਗਾ ਤੇ ਸਬਜ਼ੀਆਂ ਦੀ ਜਿਹੜੀ ਹੈ ਮਨ ਆਪਣੀ ਮਨਮਰਜ਼ੀ ਦੇ ਰੇਟ ਇਹਨਾਂ ਵੱਲੋਂ ਵਸੂਲੇ ਜਾਂਦੇ ਨੇ। ਲੱਗਦਾ ਕਿ ਫਿਰ ਇਹ ਸਭ ਦੇ ਉੱਪਰ ਮਹਿੰਗਾਈ ਤੇ ਠੱਲ ਪਵੇਗੀ?
ਦੇਖੋ ਜੀ, ਹੁਣ ਇਹ ਤਾਂ ਇਹੀ ਜਾਣੇ, ਹੁਣ ਪਿਆ ਆਪਣੀ ਮਰਜ਼ੀ ਦਾ ਰੇਟ ਲਾ ਰਹੇ ਹੈ, ਕਿਉਂਕਿ ਹੁਣ ਜ਼ਿਮੀਂਦਾਰ ਵੀ ਇਹਨਾਂ ਦੇ ਸਿਰ ਤੇ ਹੋਇਆ ਏ, ਸਾਰਾ ਕੁਝ ਇਹਨਾਂ ਦੇ ਸਿਰ ਤੇ ਸਿੱਟਿਆ ਇਹਨਾਂ ਨੇ, ਹੁਣ ਆਪਣੀ ਮਰਜ਼ੀ ਕਰਨੀ ਹੋਏ ਜੀ।
ਹੂੰ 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 ਸੋ
ਹਾਂਜੀ, ਬਾਕੀ ਜੋ ਫੈਸਲਾ ਮੁੱਦੋ ਸੰਗਤੀਆਂ ਦਾ ਉਹ ਬਿਲਕੁਲ ਸਹੀ ਹੈ ਜੀ ਉਹ।
ਹੂੰ ਸਹੀ ਹੈ ਫਿਰ।
ਇਹ ਹਾਂਜੀ, ਹੋਰ ਪਿੰਡਾਂ ਨੂੰ ਵੀ ਚਾਹੀਦਾ ਕਿ ਆਪਣੇ ਵੱਲੋਂ ਇਹ ਇਕੱਠ ਕਰਕੇ ਆਪਣਾ ਜੂਤ ਬਣਾ ਕੇ ਇਹ ਕੰਮ ਕਰੇ ਜੋ ਮੁੰਦੋ ਸੰਗਤੀਆਂ ਨੇ ਕਰਿਆ ਹੈ।
ਹੂੰ ਹੂੰ ਸੋ ਬਾਕੀ ਹਰੇਕ ਜਿਹੜੇ ਕਿ ਲੋਕਾਂ ਦੀ ਆਪੋ ਆਪਣੀ ਰਾਏ ਹੈਗੀ ਹੈ। ਸੋ ਅਗਲੇ ਪਿੰਡ ਦਾ ਵੀ ਰੁਖ ਕਰਾਂਗੇ ਅਤੇ ਜਾਣਾਂਗੇ ਕਿ ਉੱਥੋਂ ਦੇ ਵਸਨੀਕਾਂ ਦਾ ਕੀ ਕਹਿਣਾ ਇਸ ਟੌਪਿਕ ਨੂੰ ਲੈ ਕੇ। ਬਾਈ ਜੀ, ਪਤਾ ਹੋਣਾ ਮੁੱਦੋ ਸੰਗਤੀਆਂ ਦੇ ਵਿੱਚ ਜਿਹੜਾ ਕਿ ਮਤਾ ਲਿਆਂਦਾ ਗਿਆ, ਕੀ ਸੋਚਦੇ ਹੋ ਕਿ ਉਹ ਸਹੀ ਹੈ?
ਸਹੀ ਹੈ ਜੀ ਉਹ ਤਾਂ।
ਹੂੰ ਇਹ ਵੀ ਦੇਖਣ ਚ ਆਇਆ ਕਿ ਅੱਜ ਕੱਲ੍ਹ ਜਿਹੜਾ ਕਿ ਪੰਜਾਬ ਦੇ ਵਿੱਚ ਜ਼ਿਆਦਾਤਰ ਕੰਮ ਹੈਗਾ ਪ੍ਰਵਾਸੀਆਂ ਦੇ ਸਿਰ ਤੇ ਹੈ। ਮੰਡੀ 'ਚ ਚਲ ਜਾਓ, ਉੱਥੇ ਪ੍ਰਵਾਸੀ।